ਰਾਗ ਗਉੜੀ ਮਾਲਾ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਇਓ ਬਾਲ ਬੁੱਧ ਸੁਖ ਰੇ, ਹਰਗ ਸੋਗ ਹਾਣ ਮਿਰਤ। ਦੂਖ ਸੁਖ ਚਿਤ ਸਮਸਰ ਗੁਰ ਮਿਲੇ। ਰਹਾਉ। ਜੋ ਲਉ ਹਉ ਕਿਛ ਸੋਚੋ ਚਿਤਵੋ, ਤਉ ਲਉ ਦੁਖਣ ਭਰੇ। ਜੋ ਕਿਰਪਾਲ ਗੁਰ ਪੂਰਾ ਭੇਟਿਆ, ਤਉ ਆਨੰਦ ਸਹਜੇ। ਜੇਤੀ ਸਿਆਣਪ ਕਰਮ ਹਉ ਕੀਏ, ਤੇਤੇ ਬੰਦ ਪਰੇ। ਜੋ ਸਾਧੂ ਕਰ ਮਸਤਕ ਧਰਿਓ, ਤਬ ਹਮ ਮੁਕਤ ਭਏ। ਜੋ ਲੋ ਮੇਰੋ ਮੇਰੋ ਕਰਤੋ, ਤਉ ਲੋ ਬਿਖ ਘਿਰੇ। ਮਨ ਤਨ ਬੁੱਧ ਅਰਪੀ ਠਾਕੁਰ ਕੋ, ਤਬ ਹਮ ਸਹਿਜ ਸੋਏ। ਜੋ ਲੋ ਪਉ ਪੋਟ ਉਠਾਈ ਚੱਲਿਓ, ਤੋ ਲੋ ਡਾਣ ਭਰੇ। ਪੋਟ ਡਾਰ ਗੁਰ ਪੂਰਾ ਮਿਲਿਆ, ਤਉ ਨਾਨਕ ਨਿਰਭਏ। ਜੋ ਲੋ ਪੋਟ ਉਠਾਈ ਚੱਲਿਓ, ਤਉ ਲੋ ਡਾਣ ਭਰੇ। ਪੋਟ ਡਾਰ ਗੁਰ ਪੂਰਾ ਮਿਲਿਆ, ਤਉ ਨਾਨਕ ਨਿਰਭਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਕਿਰਪਾ ਕਰ ਰਹੇ ਹਨ।
ਰਾਗ ਗੌੜੀ ਮਾਲਾ, ਇਹ ਗੌੜੀ ਦੀ ਕਿਸਮ ਹੈ, ਮਹਿਲਾ ਪੰਜਵਾਂ। ਪੰਜਵੀਂ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਇਓ ਬਾਲ ਬੁੱਧ ਸੁਖ ਰੇ। ਮਹਾਰਾਜ ਕਹਿੰਦੇ ਜਦੋਂ ਮੈਂ ਨਾ ਬਾਲ ਬੁੱਧ ਪ੍ਰਾਪਤ ਕਰ ਲਈ ਤੇ ਮੈਨੂੰ ਆਤਮਿਕ ਸੁੱਖ ਮਿਲਿਆ। ਆਮ ਕਰਕੇ ਆਪਾਂ ਇਸ ਗੱਲ ਨੂੰ ਹਮੇਸ਼ਾ ਸੁਣਦੇ ਕਹਿੰਦੇ ਆਮ ਲੋਕਾਂ ਨੂੰ ਦੇਖਿਆ ਗਿਆ ਕਿ ਜਿਹੜੇ ਬੱਚੇ ਹੁੰਦੇ ਆ ਉਹ ਰੱਬ ਦਾ ਰੂਪ ਹੁੰਦੇ ਆ। ਉਹਨਾਂ ਨੂੰ ਦੁਨੀਆਦਾਰੀ ਤੋਂ ਕੁਛ ਦੇਣਾ ਦੇਣਾ ਨਹੀਂ, ਉਹਨਾਂ ਨੂੰ ਕੋਈ ਅਸਰ ਨਹੀਂ। ਵੱਖਰੀ ਗੱਲ ਜਦੋਂ ਬੱਚਾ ਵੱਡਾ ਹੁੰਦਾ, ਮਾਹੌਲ ਦਾ ਅਸਰ ਜਿਹੜਾ ਉਹਦੇ ਉੱਪਰ ਹੋਣਾ ਸ਼ੁਰੂ ਹੋ ਜਾਂਦਾ ਹੈ। ਔਰ ਖਾਸ ਕਰਕੇ ਫਿਰ ਆਪਾਂ ਜਿੱਦਾਂ ਜਿੱਦਾਂ ਬੱਚਿਆਂ ਨੂੰ ਸਿਖਾਉਂਦੇ ਹਾਂ, ਬੱਚੇ ਉਹ ਸਿੱਖਦੇ ਜਾਂਦੇ ਆ, ਕਿਉਂਕਿ ਜੋ ਕੰਨਾਂ ਦੇ ਨਾਲ ਆਪਾਂ ਸੁਣਿਆ ਉਹ ਸਾਡੀ ਜ਼ੁਬਾਨ ਬੋਲੇਗੀ। ਹੁਣ ਇੱਕ ਬੱਚਾ, ਉਹਨੂੰ ਤੁਸੀਂ ਕਿਤੇ ਬੇਸਮੈਂਟ ਵਿੱਚ ਬੰਦ ਕਰ ਦਿਓ, ਉਹਦੇ ਕੰਨਾਂ ਦੇ ਵਿੱਚ ਕੋਈ ਵੀ ਆਵਾਜ਼ ਨਾ ਪਵੇ, ਤੇ ਥੋੜ੍ਹੇ ਸਮੇਂ ਬਾਅਦ ਉਹ ਗੂੰਗਾ ਵੀ ਹੋਏਗਾ ਤੇ ਬਹਿਰਾ ਵੀ ਹੋਏਗਾ। ਜੋ ਸੁਣਦਾ ਹੈ ਬੱਚਾ ਉਹ ਬੋਲਦਾ ਹੈ। ਪਰ ਇਹ ਕਹਾਵਤ, ਇਹ ਗੱਲ ਆਮ ਕਰਕੇ ਕਈ ਸੁਣੀ ਜਾਂਦੀ ਆ ਕਿ ਬੱਚੇ ਜਿਹੜੇ ਹੁੰਦੇ ਆ ਉਹ ਪਰਮਾਤਮਾ ਦਾ ਰੂਪ ਹੈ। ਬਾਣੀ ਦੇ ਵਿੱਚ ਤੁਸੀਂ ਪੜ੍ਹਦੇ ਸੁਣਦੇ ਹੋ, ਸਾਧ ਸੰਗਤ ਜੀ ਸਹਿਜ ਪਾਠ ਕਰਦੇ ਹੋ, ਮਹਾਰਾਜ ਨੇ ਕਿੰਨੇ ਸ਼ਬਦ ਬਖਸ਼ਿਸ਼ ਕੀਤੇ ਬੱਚੇ ਰੂਪ ਦੇ ਵਿੱਚ ਸ਼ਬਦ ਜਿਹੜੇ ਆ ਮਹਾਰਾਜ ਨੇ ਉਚਾਰਨ ਕੀਤੇ। ਹੁਣ ਗੁਰੂ ਅਮਰਦਾਸ ਜੀ ਕਿੰਨੀ ਉਮਰ ਦੇ ਸਨ ਸਰੀਰ ਕਰਕੇ। ਮਹਾਰਾਜ ਕਹਿੰਦੇ ਹਮ ਬਾਰਕ ਤਉ ਸਰਨਾਈ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਕ ਤੁਮਰੇ ਧਾਰੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਕਿੰਨੇ ਅਨੇਕਾਂ ਸ਼ਬਦ ਹੈ ਬਾਣੀ ਦੇ ਵਿੱਚ। ਮਹਾਰਾਜ ਕਹਿੰਦੇ ਰੱਬ ਮਿਲਣਾ ਹੀ ਉੱਦਾਂ ਕਿੱਦਾਂ, ਜਿੱਦਾਂ ਦੀ ਬੱਚੇ ਦੀ ਅਵਸਥਾ ਹੁੰਦੀ ਹੈ ਨਾ, ਉੱਦਾਂ ਦੀ ਅਵਸਥਾ ਵਿੱਚ ਆ ਕੇ ਰੱਬ ਮਿਲਣਾ। ਇਹ ਸ਼ਬਦ ਵਿੱਚ ਬੜੀਆਂ ਉਦਾਹਰਨਾਂ ਦਿੱਤੀਆਂ ਮਹਾਰਾਜ ਨੇ।
ਉਹ ਸਿਆਣਪ ਦੇ ਨਾਲ, ਚਲਾਕੀਆਂ ਦੇ ਨਾਲ ਮਹਾਰਾਜ ਕਹਿੰਦੇ ਨਹੀਂ ਮਿਲਣਾ। ਜਿੱਦਾਂ ਦੇਖੋ ਨਾ ਸੰਸਾਰ ਦੇ ਵਿੱਚ ਜਿੱਦਾਂ ਜਿੱਦਾਂ ਬੱਚਾ ਵੱਡਾ ਹੁੰਦਾ ਹੈ, ਉਦਾਂ ਉਦਾਂ ਸਿੱਖ ਜਾਂਦਾ ਹੈ। ਵੱਖਰੀ ਗੱਲ ਹੈ ਕਿ ਸਮੇਂ ਦਾ ਬੜਾ ਪ੍ਰਭਾਵ ਪਿਆ। ਜੇ ਆਪਾਂ ਪਿਛਲੇ ਸਮੇਂ ਚੱਲੀਏ, ਅੱਗੇ 5-10 ਸਾਲ ਤੱਕ ਬੱਚੇ ਨੂੰ ਸੁਰਤ ਹੀ ਕੋਈ ਨਹੀਂ ਹੁੰਦੀ ਸੀ, ਬੱਚੇ ਨੂੰ ਸਮਝ ਹੀ ਨਹੀਂ ਹੁੰਦੀ ਸੀ। ਅੱਜ 5-5 ਸਾਲ ਦੇ ਬੱਚੇ ਜਿਹੜੇ ਆ ਉਹ ਤੁਹਾਨੂੰ ਇੱਦਾਂ ਦੀਆਂ ਗੱਲਾਂ ਕਰ ਦਿੰਦੇ ਆ, ਇੱਦਾਂ ਦੀਆਂ ਗੱਲਾਂ ਉਹਨਾਂ ਦੇ ਮੂੰਹ ਤੋਂ ਨਿਕਲਦੀਆਂ ਹਨ, ਸੋਚ ਵੀ ਨਹੀਂ ਸਕਦੇ। ਪਰ ਮਹਾਰਾਜ ਕਹਿੰਦੇ ਜਿਹੜੀ ਅਵਸਥਾ ਉਹ ਹੈ ਨਾ ਬਚਪਨ ਦੀ, ਉਹਦੇ ਨਾਲ ਹੀ ਇੱਦਾਂ ਦੀ ਅਵਸਥਾ ਪੈਦਾ ਕਰਕੇ ਹੀ ਕਹਿੰਦੇ ਸੁੱਖ ਮਿਲਣਾ ਹੈ। ਪਾਇਓ ਬਾਲ ਬੁੱਧ ਸੁਖ ਰੇ। ਮਹਾਰਾਜ ਨੇ ਆਖਿਆ ਨਾ 5-5 ਸਾਲ ਦੇ ਸੀ ਭਗਤ ਧਰੂ ਤੇ ਭਗਤ ਪ੍ਰਹਿਲਾਦ ਜੀ। ਕਹਿੰਦੇ RAM ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕੋਈ ਬੈਰ ਵਿਰੋਧ ਨਹੀਂ ਸੀ। ਕਹਿੰਦੇ ਇਦਾਂ ਦੀ ਜੇ ਅਵਸਥਾ ਬਣ ਜਾਏ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਕਣ ਕੀ ਚਤਰਾਈ ਉਪਮਾ ਤਹਿ ਬਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਉਹਨੂੰ ਇੱਕੋ ਹੀ ਭਾਵਨਾ, ਉਹਦੇ ਮਨ ਦੇ ਵਿੱਚ ਮੈਲ ਕੋਈ ਨਹੀਂ ਹੁੰਦੀ, ਉਹ ਮੈਲ ਤੋਂ ਰਹਿਤ ਹੁੰਦਾ ਹੈ। ਸਤਿਗੁਰੂ ਕਹਿੰਦੇ ਪਾਇਓ ਬਾਲ ਬੁੱਧ ਸੁਖ ਰੇ। ਕਹਿੰਦੇ ਬਾਲ ਬੁੱਧ ਮੈਂ ਪ੍ਰਾਪਤ ਕਰ ਲਈ ਹੈ ਤੇ ਮੈਨੂੰ ਆਤਮਿਕ ਸੁੱਖ ਮਿਲਿਆ। ਹੁਣ ਕੀ ਹੋਇਆ ਮੇਰੇ ਵਾਸਤੇ? ਹਰਗ ਸੋਗ ਹਾਣ ਮਿਰਤ ਦੂਖ ਸੋਖ ਚਿਤ ਸਮਸਰ ਗੁਰ ਮਿਲੇ ਰਹਾਉ। ਮੈਨੂੰ ਗੁਰੂ ਮਿਲ ਗਿਆ, ਮੈਨੂੰ ਗੁਰੂ ਨੇ ਸਮਝਾ ਦਿੱਤਾ। ਹੁਣ ਮੇਰੀ ਅਵਸਥਾ ਕੀ ਹੋ ਗਈ? ਹਰ ਕਹਿੰਦੇ ਆ ਖੁਸ਼ੀ, ਖੁਸ਼ੀ ਹੋਵੇ, ਸੋਗ ਗਮੀ ਹੋਵੇ, ਮੌਤ ਹੋਵੇ, ਹਾਨੀ ਹੋ ਜਾਏ, ਘਾਟਾ ਪੈ ਜਾਏ, ਕੋਈ ਫਰਕ ਨਹੀਂ ਹੈ। ਬੱਚੇ ਨੂੰ ਕੀ ਫਰਕ ਪੈਂਦਾ? ਕੀਮਤੀ ਤੋਂ ਕੀਮਤੀ ਚੀਜ਼ ਤੋੜ ਦਿੰਦਾ ਹੈ, ਉਹਨੂੰ ਕੋਈ ਫਰਕ ਨਹੀਂ, ਉਹਨੂੰ ਕੀ ਲੈਣਾ ਦੇਣਾ, ਉਹਨੂੰ ਸਮਝ ਨਹੀਂ। ਕਹਿੰਦੇ ਇਦਾਂ ਦੀ ਬੁੱਧ ਮਹਾਰਾਜ ਕਹਿੰਦੇ ਜੀਵਨ ਦੇ ਵਿੱਚ ਪ੍ਰਾਪਤ ਹੋ ਜਾਏ। ਹਰਗ ਸੋਗ ਹਾਣ ਮਿਰਤ ਦੂਖ ਸੋਖ ਚਿੱਤ ਸਮਸਰ ਗੁਰ ਮਿਲੇ। ਗੁਰੂ ਨੂੰ ਮਿਲ ਕੇ ਇਹ ਚੀਜ਼ਾਂ ਜਿਹੜੀਆਂ ਭਾਵੇਂ ਖੁਸ਼ੀ ਆ, ਗਮੀ ਆ, ਘਾਟਾ ਹੈ, ਮੌਤ ਹੈ, ਦੁੱਖ ਸੁੱਖ ਹੈ, ਕਹਿੰਦੇ ਚਿੱਤ ਸਮਸਰ, ਮੈਂ ਆਪਣੇ ਚਿੱਤ ਵਿੱਚ ਸਮਸਰ ਮਤਲਬ ਇਹਨਾਂ ਨੂੰ ਇੱਕੋ ਜਿਹਾ ਸਮਝ ਲਿਆ ਹੈ। ਇਹਨਾਂ ਨੂੰ ਸਮਸਰ ਦਾ ਅਰਥ ਹੁੰਦਾ ਬਰਾਬਰ ਸਮਝ ਲਿਆ, ਇਹਨਾਂ ਨੂੰ ਮੈਂ ਇੱਕੋ ਜਿਹਾ ਸਮਝ ਲਿਆ। ਮੇਰੇ ਵਾਸਤੇ ਚਾਹੇ ਦੁੱਖ ਆ, ਸੁੱਖ ਆ, ਘਾਟਾ ਹੈ, ਵਾਧਾ ਹੈ, ਜੋ ਹੋ ਰਿਹਾ ਜੋ ਪਰਮੇਸ਼ਰ ਕਰ।
ਮਹਾਰਾਜ ਕਹਿੰਦੇ ਜੇ ਸੁਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਬਣਾਈ। ਇੱਕੋ ਜਿਹੀ ਅਵਸਥਾ ਬਣ ਗਈ। ਦੁੱਖ ਸੁੱਖ ਦੋਨੋਂ ਸਮ ਕਰ ਜਾਣੇ, ਔਰ ਮਾਣ ਅਪਮਾਨ। ਤੇ ਪਰ ਮਹਾਰਾਜ ਕਹਿੰਦੇ ਭਾਈ ਪਰਮਾਤਮਾ ਨੇ ਕਿਰਪਾ ਕੀਤੀ। ਇਹ ਕਦੋਂ ਮਿਲਿਆ? ਕਹਿੰਦੇ ਜਦੋਂ ਮੈਂ ਬਾਲ ਬੁੱਧ ਪ੍ਰਾਪਤ ਕਰ ਲਈ। ਪਾਇਓ ਬਾਲ ਬੁੱਧ ਸੁਖ ਰੇ, ਹਰਖ ਸੋਗ ਹਾਣ ਮਿਰਤ, ਦੂਖ ਸੁਖ ਚਿਤ ਸਮਸਰ ਗੁਰ ਮਿਲੇ ਰਹਾਉ। ਜੋ ਲੋ ਹਉ ਕਿਛ ਸੋਚੋ ਚਿਤਵੋ, ਤਉ ਲੋ ਦੁਖਣ ਭਰੇ। ਜਦੋਂ ਮੈਂ ਸੋਚਦਾ ਨਾ ਮੈਂ ਆ ਕਰ ਲਾਂਗਾ, ਤੇ ਕਹਿੰਦੇ ਫਿਰ ਮੈਨੂੰ ਦੁੱਖ ਮਿਲਦਾ ਹੈ। ਹੁਣ ਜੇ ਬੱਚੇ ਗਲਤੀ ਕਰਦੇ ਨਾ, ਬੱਚੇ ਮਾਂ ਬਾਪ ਨੂੰ ਤਜਰਬਾ ਹੁੰਦਾ ਤੇ ਬੱਚਿਆਂ ਨੂੰ ਇੰਨਾ ਤਜਰਬਾ ਨਹੀਂ ਹੁੰਦਾ। ਮਹਾਰਾਜ ਨੇ ਬਾਣੀ ਵਿੱਚ ਵੀ ਆਖਿਆ, ਕਹਿੰਦੇ ਚੰਚਲ ਮਤ ਬਾਰਕ ਬਪਰੇ ਕੀ, ਸਰਪ ਅਗਨ ਸੰਗ ਖੇਲੇ। ਉਹਨੂੰ ਸੱਪ ਨਹੀਂ, ਭਾਵੇਂ ਅੱਗ ਹੋਵੇ, ਉਹਨੇ ਤਾਂ ਹੱਥ ਪਾ ਹੀ ਲੈਣਾ। ਤੇ ਉਹ ਚੰਚਲ ਮਤ ਬਾਰਕ ਬਪਰੇ ਕੀ, ਕਹਿੰਦੇ ਮੈਂ ਸੋਚਦਾ ਮੈਂ ਕਰ ਲਵਾਂ, ਪਰ ਮੇਰੇ ਕੋਲ ਹੁੰਦਾ ਨਹੀਂ, ਕਿਉਂਕਿ ਹੋਣਾ ਪਰਮਾਤਮਾ। ਮੈਂ ਅੱਗੇ ਵੀ ਕਈ ਵੇਲੇ ਬੇਨਤੀ ਕੀਤੀ ਹੈ, ਪੁਰਾਣੇ ਸਮਿਆਂ ਵਿੱਚ ਕੀ ਹੁੰਦਾ ਸੀ, ਅੱਜ ਕੱਲ੍ਹ ਤਾਂ ਵੈਸੇ ਹੀ ਗੱਲਾਂ ਕਰਨ ਦਾ ਟਾਈਮ ਨਹੀਂ ਹੁੰਦਾ ਪਰਿਵਾਰ ਵਿੱਚ, ਤੇ ਲੋਕ ਕਦੇ ਮਾਂ ਬੱਚੇ ਕਦੇ ਚਿੰਤਾ ਵਿੱਚ ਹੁੰਦੇ ਸੀ ਨਾ, ਜਾਂ ਕੋਈ ਸਲਾਹ ਕਰਦੇ ਸੀ ਰਾਤ ਨੂੰ, ਤੇ ਮਾਂ ਬਾਪ ਨੇ ਕਹਿਣਾ ਸੌਂ ਜਾਓ ਭਾਈ, ਰਾਤ ਦੀ ਸਲਾਹ ਜਿਹੜੀ ਹੈ ਨਾ ਉਹ ਸਿਰੇ ਨਹੀਂ ਚੜ੍ਹਦੀ। ਹੁਣ ਇਹ ਵਹਿਮ ਨਹੀਂ ਸੀਗਾ, ਉਹਨਾਂ ਨੂੰ ਪਤਾ ਵੀ ਹੋਣਾ ਉਹ ਹੈ ਜੋ ਵਾਹਿਗੁਰੂ ਨੇ ਕਰਨਾ, ਜੋ ਪਰਮੇਸ਼ਰ ਨੇ ਕਰਨਾ। ਆ ਤੁਸੀਂ ਜਿੰਨੀਆਂ ਮਰਜ਼ੀ ਸਕੀਮਾਂ ਬਣਾਈ ਜਾਓ, ਸਵੇਰੇ ਉੱਠੇ ਆ ਕਿਸੇ ਦਾ ਸੁਨੇਹਾ ਆ ਗਿਆ ਤੇ ਉੱਧਰ ਜਾਣਾ ਪਏਗਾ, ਮਤਾ ਕਰੇ ਪੱਛਮ ਕੇ ਤਾਈਂ ਪੂਰਬ ਹੀ ਲੈ ਜਾਤ। ਹੋਣਾ ਤਾਂ ਉਹੀ ਹੈ ਜੋ ਪਰਮੇਸ਼ਰ ਨੇ ਕਹਾ। ਇੱਕ ਛਿਨ ਬਾਅਦ ਕੀ ਹੋਣਾ ਹੈ ਕਿਸੇ ਨੂੰ ਨਹੀਂ ਪਤਾ ਨਹੀਂ ਕੀ ਹੈ। ਤੇ ਮਹਾਰਾਜ ਕਹਿੰਦੇ ਮੈਂ ਸੋਚਦਾ, ਜੋ ਲੋ ਹਉ ਕਿਛ ਸੋਚੋ ਚਿਤਵੋ, ਤੋ ਲੋ ਦੁਖਣ ਭਰੇ। ਉਹ ਮੇਰੇ ਵਾਸਤੇ ਦੁੱਖ ਖੜਾ ਹੋ ਜਾਂਦਾ ਕਿ ਮੈਂ ਕੀਤਾ ਵੀ ਚੰਗੇ ਵਾਸਤੇ ਮੈਂ ਤਿਆਰੀ ਕਰ ਰਿਹਾ ਸੀ, ਪਰ ਮੇਰੇ ਵਾਸਤੇ ਤਾਂ ਇਹ ਦੁੱਖ ਹੋ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਮੈਂ ਕੀ ਕੀਤਾ, ਜੋ ਕਿਰਪਾਲ ਗੁਰਪੂਰਾ ਭੇਟਿਆ, ਪਰਮਾਤਮਾ ਦੀ ਕਿਰਪਾ ਦੇ ਨਾਲ ਪੂਰੇ ਗੁਰੂ ਦਾ ਮਿਲਾਪ ਹੋ ਗਿਆ। ਭੇਟੇ ਦਾ ਮਤਲਬ ਮਿਲਾਪ ਕੀ ਹੈ ਕਿ ਮੈਂ ਬਾਣੀ ਪੜ੍ਹੀ, ਮੈਨੂੰ ਸਮਝ ਆਈ ਮਹਾਰਾਜ ਨੇ ਮੈਨੂੰ ਕੀ ਸਮਝਾਇਆ, ਤਾਂ ਉਹ ਆਨੰਦ ਸਹਿਜੇ ਮੇਰੇ ਅੰਦਰ ਜੀਵਨ ਦੇ ਵਿੱਚ ਆਨੰਦ ਆ ਗਿਆ, ਆਤਮਿਕ ਡੋਲਤ ਆ ਗਈ। ਜੇਤੀ ਸਿਆਣਪ ਕਰਮ ਹਉ ਕੀਏ, ਤੇਤੇ ਬੰਧ ਭਰੇ।
ਕੇਵਲ ਸਿਆਣਪ ਦੇ ਨਾਲ ਮੈਂ ਬੜੇ ਕੰਮ ਕੀਤੇ। ਜੇਤੀ ਸਿਆਣਪ ਕਰਮ ਹਉ ਕੀਏ, ਤੇਤੇ ਬੰਧ ਪਰੇ, ਉਹ ਮੇਰੇ ਵਾਸਤੇ ਬੰਧਨ ਬਣ ਗਏ। ਮੈਂ ਤਾਂ ਆਪਣੀ ਅਕਲ ਦੇ ਨਾਲ, ਆਪਣੀ ਚਤੁਰਾਈ ਦੇ ਨਾਲ, ਆਪਣੀ ਸਿਆਣਪ ਨਾਲ ਬਹੁਤ ਕੁਝ ਕਰ ਲਿਆ। ਪਰ ਹੁੰਦਾ ਕੀ, ਬੰਦਾ ਕਹਿੰਦਾ ਹਾਂ ਮੈਂ ਤਾਂ ਬਹੁਤ ਸਾਰੇ ਨੂੰ ਪੁੱਛ ਕੇ ਕੀਤਾ ਸੀ, ਆਹ ਕੀਤਾ ਸੀ, ਪਰ ਹੋਣਾ ਕੀ ਹੈ ਜੋ ਪਰਮੇਸ਼ਰ ਨੇ ਕਰਨਾ ਕੀਤਾ। ਕਰਨਾ ਸਰਬ ਰਜਾਈ, ਕਿਛ ਕੀਚੇ ਜੇ ਕਰ ਸਕੀਏ, ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਏ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜੋਰ ਨਾਹੀ, ਜੇ ਕਿਛ ਕਰ ਹਮ ਸਾਕੇ, ਜਿਉ ਭਾਵੈ ਤਿਮੇ ਬਖਸ਼। ਜਿੱਦਾਂ ਤੈਨੂੰ ਭਾਉਂਦਾ ਹੈ। ਮਹਾਤਮਾ ਬੁੱਧ ਆਪਣੇ ਜਿਹੜੇ ਉਹਨਾਂ ਦੇ ਅਨੁਯਾਈ ਸਨ, ਜਿਹੜੇ ਉਹਨਾਂ ਦੇ ਸੇਵਕ ਸਨ, ਉਹਨਾਂ ਨੂੰ ਇੱਕ ਸਾਧਨਾ ਕਰਾਉਂਦੇ ਸਨ। ਉਹ ਸਾਧਨਾ ਜਿਹੜੀ ਸੀ ਉਹ ਪਾਣੀ ਵਿੱਚ ਕਰਾਉਂਦੇ ਸੀ ਵੀ ਆਪਣੇ ਆਪ ਨੂੰ ਢਿੱਲਾ ਛੱਡ ਦਿਓ, ਜਿੱਧਰ ਪਾਣੀ ਲੈ ਕੇ ਜਾਏ ਲੈ ਜਾਏ, ਆਪਣੇ ਆਪ ਨੂੰ ਢਿੱਲਾ ਛੱਡ ਦਿਓ। ਤੇ ਜੇ ਪਾਣੀ ਤੋਂ ਉਲਟ ਚੱਲੋਗੇ, ਕਿੰਨਾ ਕੁ ਆਪਾਂ ਹੱਥ ਪੈਰ ਮਾਰ ਕੇ ਚੱਲ ਸਕਦੇ? ਪਾਣੀ ਦਾ ਵਹਾਅ ਇੰਨਾ ਹੁੰਦਾ ਤੇ ਵਹਾਅ ਦੇ ਵਿੱਚ ਬੰਦਾ ਥੱਕ ਜਾਏਗਾ, ਟੁੱਟ ਜਾਏਗਾ, ਡੁੱਬ ਜਾਏਗਾ, ਕਿ ਦੂਰ ਨਹੀਂ ਜਾ ਸਕਦਾ। ਤੇ ਪਾਣੀ ਕੀ ਹੈ? ਸਮਾਂ। ਜੋ ਸਮਾਂ ਹੈ ਉਹਦੇ ਮੁਤਾਬਕ ਚੱਲੀਏ, ਜੋ ਪਰਮੇਸ਼ਰ ਕਰ ਰਿਹਾ। ਆਪਣੇ ਆਪ ਨੂੰ ਢਿੱਲਾ ਛੱਡ ਦਿਓ, ਆਪਣੇ ਆਪ ਦੀ ਸਿਆਣਪ ਛੱਡ ਦਿਓ। ਜੇ ਆਪਾਂ ਉਹ ਤੋਂ ਉਲਟ ਜਾਣ ਦਾ ਯਤਨ ਕਰਾਂਗੇ, ਥੱਕ ਜਾਵਾਂਗੇ, ਟੁੱਟ ਜਾਵਾਂਗੇ, ਡੁੱਬ ਜਾਵਾਂਗੇ, ਖਤਮ ਹੋ ਜਾਵਾਂਗੇ। ਤੇ ਕਹਿੰਦੇ ਮੈਂ ਸੋਚਦਾ ਪਰ ਹੁੰਦਾ ਨਹੀਂ ਹੈ। ਜੇਤੀ ਸਿਆਣਪ ਕਰਮ ਹਉ ਕੀਏ, ਤੇਤੇ ਬੰਧ ਪਰੇ, ਜੋ ਸਾਧੂ ਕਰ ਮਸਤਕ ਧਰਿਓ। ਕਰ ਕਹਿੰਦੇ ਹੱਥ। ਜਦੋਂ ਮੇਰੇ ਪਰਮੇਸ਼ਰ ਨੇ ਮੇਰੇ ਮੱਥੇ ਤੇ ਆਪਣਾ ਹੱਥ ਰੱਖਿਆ, ਜੋ ਸਾਧੂ ਕਰ ਮਸਤਕ ਧਰਿਓ, ਤਬ ਹਮ ਮੁਕਤ ਭਏ। ਮੈਂ ਇਹਨਾਂ ਵਿਕਾਰਾਂ ਤੋਂ ਮੁਕਤ ਹੋ ਗਿਆ। ਆਪਾਂ ਕਹਿੰਦੇ ਨਾ ਕੋਈ ਆਪਾਂ ਨੂੰ ਚੰਗੀ ਗੱਲ ਸਮਝਾ ਦੇਵੇ, ਕੋਈ ਸਿਆਣਾ ਬੰਦਾ ਮਿਲ ਜਾਂਦਾ, ਆਪਾਂ ਕਹਿੰਦੇ ਲਓ ਜੀ ਮੇਰੀ ਸਾਰੀ ਟੈਨਸ਼ਨ ਖਤਮ ਕਰ ਦਿੱਤੀ, ਸਾਰੀ ਚਿੰਤਾ ਖਤਮ ਕਰ ਦਿੱਤੀ। ਉਹ ਹੁੰਦਾ ਕਿ ਹੱਥ ਰੱਖਿਆ, ਮਹਾਰਾਜ ਨੇ ਹੱਥ ਰੱਖ ਦਿੱਤਾ ਸਿਰ ਤੇ, ਉਹ ਸਾਰੀ ਚਿੰਤਾ ਜਿਹੜੀ ਆ ਮਹਾਰਾਜ ਕਹਿੰਦੇ ਉਹ ਪਰਮੇਸ਼ਰ ਨੂੰ, ਅਕਾਲ ਪੁਰਖ ਕਰ। ਜੋ ਸਾਧੂ ਕਰ ਮਸਤਕ ਧਰਿਓ, ਤਬ ਹਮ ਮੁਕਤ ਭਏ। ਜੋ ਲੋ ਮੇਰੋ ਮੇਰੋ ਕਰਤੋ, ਤਉ ਲਉ ਬਿਖ ਘੇਰੇ। ਜਿੰਨੇ ਤੱਕ ਮੇਰਾ ਮੇਰਾ ਕਰਦਾ ਰਹਿੰਦਾ, ਮੇਰਾ ਘਰ, ਮੇਰਾ ਪੁੱਤਰ, ਮੇਰੀ ਧੀ, ਮੇਰਾ ਮਕਾਨ, ਮੇਰਾ ਕਾਰੋਬਾਰ, ਮੇਰਾ ਆ, ਮੇਰਾ ਆ, ਜੋ ਲਉ ਮੇਰੋ ਮੇਰੋ ਕਰਤੋ ਤਉ ਲਉ ਬਿਖ ਘੇਰੇ। ਕਹਿੰਦੇ ਮਾਇਆ ਦੇ ਮੋਹ ਦੇ ਜ਼ਹਿਰ ਦੇ ਵਿੱਚ ਫਿਰ ਇਹ ਘਿਰ ਜਾਂਦਾ, ਮਮਤਾ ਦੇ ਵਿੱਚ ਫਸ ਜਾਂਦਾ। ਜੋ ਲੋ ਮੇਰੋ ਮੇਰੋ ਕਰਤੋ ਤਉ ਲੋ ਬਿਖ ਘੇਰੇ, ਮਨ ਤਨ ਬੁੱਧ ਅਰਪੀ ਠਾਕੁਰ ਕੋ। ਕਹਿੰਦੇ ਆਪਣਾ ਮਨ, ਆਪਣਾ ਤਨ, ਆਪਣੀ ਬੁੱਧ, ਆਪਣੀ ਅਕਲ ਜਿਹੜੀ ਹੈ ਨਾ, ਇਹ ਸਤਿਗੁਰੂ ਨੂੰ ਅਰਪਣ ਕਰ ਦਿੱਤੀ। ਮਨ ਤਨ ਬੁੱਧ ਅਰਪੀ ਠਾਕੁਰ ਕੋ। ਹੁਣ ਮੇਰਾ ਕੁਛ ਨਹੀਂ, ਮੈਂ ਕੁਛ ਵੀ ਨਹੀਂ ਕਰ ਸਕਦਾ। ਆ ਕਬੀਰ ਸਾਹਿਬ ਕਹਿੰਦੇ ਨਾ, ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਸ ਹਰ ਕੀਓ ਭਇਓ ਕਬੀਰ ਕਬੀਰ। ਵੀ ਮੈਂ ਤਾਂ ਕੁਛ ਵੀ ਨਹੀਂ ਕਰ ਸਕਦਾ। ਮਨ ਤਨ ਬੁੱਧ ਅਰਪੀ ਠਾਕੁਰ ਕੋ। ਜਦੋਂ ਕਹਿਤਾ ਕਿ ਪਰਮੇਸ਼ਰ ਤੂੰ ਹੀ ਕਰਨਾ, ਮੈਂ ਕੁਛ ਨਹੀਂ ਕਰ ਸਕਦਾ, ਕਹਿੰਦੇ ਤਬ ਹਮ ਸਹਿਜ ਸੋਏ, ਫਿਰ ਅਸੀਂ ਆਤਮਿਕ ਡੋਲਤਾ ਦੇ ਵਿੱਚ ਸੌਂ ਗਏ। ਤਬ ਹਮ ਸਹਿਜ ਸੋਏ। ਮੈਂ ਇੱਕ ਉਦਾਹਰਨ ਦਿੱਤੀ ਸੀ ਥੋੜੇ ਦਿਨ ਪਹਿਲਾਂ। ਇੱਕ ਸਾਧੂ ਸੀਗਾ, ਸਾਧੂ, ਤੇ ਉਹਨੇ ਹੱਥ ਦੇ ਵਿੱਚ ਥੈਲਾ ਸੀ ਤੇ ਥੈਲੇ ਦੇ ਵਿੱਚ ਕੋਈ ਭਾਰੀ ਚੀਜ਼ ਸੀ, ਨਾਲ ਉਹਦਾ ਚੇਲਾ ਸੀ। ਆ ਸ਼ਾਮਾਂ ਪੈ ਗਈਆਂ, ਭੱਜਾ ਹੀ ਜਾ ਰਿਹਾ। ਮਹਾਰਾਜ ਮਹਾਂਪੁਰਸ਼ਾ ਇੰਨੀ ਤੇਜ਼ੀ ਨਾਲ ਕਿਉਂ ਜਾ ਰਹੇ ਹੋ? ਉਹ ਨੌਕਰ ਪੁੱਛਦਾ, ਮਾਲ ਜਿਹੜਾ ਸੇਵਕ ਜਿਹੜਾ ਪੁੱਛਦਾ, ਕਹਿਣ ਲੱਗਾ ਆਪਾਂ ਜਲਦੀ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਕਿਸੇ ਨਗਰ ਵਿੱਚ, ਕਿਸੇ ਪਿੰਡ ਵਿੱਚ ਪਹੁੰਚ ਜਾਈਏ। ਉਹ ਕਹਿਣ ਲੱਗਾ ਕੋਈ ਗੱਲ ਨਹੀਂ, ਪਹੁੰਚ ਜਾਂਗੇ, ਅੱਗੇ ਵੀ ਆਪਾਂ ਰਾਤ ਕੱਟ ਲੈਂਦੇ ਜੰਗਲ ਵਿੱਚ, ਕੋਈ ਗੱਲ ਨਹੀਂ। ਅਗਾਂਹ ਚੱਲ ਗਿਆ, ਅਗਾਂਹ ਚੱਲ ਗਿਆ। ਉਹਨੂੰ ਪਿਆਸ ਲੱਗੀ, ਕਹਿੰਦਾ ਮੈਂ ਪਾਣੀ ਪੀ ਕੇ ਆਇਆ ਖੂਹ ਤੋਂ, ਮੂੰਹ ਹੱਥ ਧੋ ਕੇ ਆਇਆ, ਤਾਂ ਥੈਲਾ ਸੰਭਾਲ ਕੇ ਰੱਖੀ। ਹੁਣ ਉਹ ਕਰਦਾ ਕੀ ਸੀ, ਤੁਰਿਆ ਜਾਂਦਾ ਹੈ, ਚਾਰ ਕਦਮ ਚੱਲਦਾ, ਫਿਰ ਥੈਲੇ ਨੂੰ ਹੱਥ ਲਾਉਂਦਾ, ਫਿਰ ਤੁਰ ਪੈਂਦਾ। ਹੁਣ ਜਦੋਂ ਸੇਵਕ ਨੇ ਉਹ ਥੈਲਾ ਫੜਿਆ ਤੇ ਉਹਨੇ ਕਿਹਾ ਵੀ ਹੈ ਕੀ ਇਹਦੇ ਵਿੱਚ, ਇਹਨੂੰ ਬਾਰ-ਬਾਰ ਹੱਥ ਲਾਉਂਦਾ। ਜਦੋਂ ਉਹਨੇ ਖੋਲ੍ਹ ਕੇ ਦੇਖਿਆ ਤੇ ਉਹਦੇ ਵਿੱਚ ਸੋਨੇ ਦੀਆਂ ਦੋ ਇੱਟਾਂ ਸੀ। ਉਹਨੇ ਹੈਰਾਨ ਹੋ ਗਿਆ, ਕਹਿੰਦਾ ਵੀ ਇਹੀ ਚਿੰਤਾ ਦਾ ਕਾਰਨ। ਉਹਨੇ ਕੀ ਕੀਤਾ, ਜਲਦੀ ਨਾਲ ਉਹ ਇੱਟਾਂ ਸੱਟ ਦਿੱਤੀਆਂ ਤੇ ਦੋ ਪੱਥਰ ਪਾਰ ਦਿੱਤੇ, ਉੱਦਾਂ ਦੇ ਭਾਰ ਦੇ, ਉੱਦਾਂ ਦੇ ਦੋ ਪੱਥਰ ਪਾਰ ਦਿੱਤੇ।
ਕਹਿਣ ਲੱਗਾ ਲਿਆ ਥੈਲਾ ਦੇ। ਕਹਿੰਦਾ ਚਲੋ। ਫਿਰ ਦੌੜ ਪਿਆ, ਜਲਦੀ ਪਹੁੰਚ ਜਾਈਏ ਆਪਾਂ, ਹਨੇਰਾ ਹੋਣ ਤੋਂ ਪਹਿਲਾਂ ਪਹੁੰਚ ਜਾਈਏ। ਉਹ ਅੱਗੇ 5-7 ਮੀਲ ਚਲਾ ਗਿਆ। ਉਹ ਕਹਿਣ ਲੱਗਾ ਮਹਾਰਾਜ ਚਿੰਤਾ ਮਤ ਕਰੋ, ਕੋਈ ਚਿੰਤਾ ਨਾ ਕਰੋ। ਕਿਉਂ? ਕਹਿਣ ਲੱਗਾ ਜਿਹੜਾ ਚਿੰਤਾ ਦਾ ਕਾਰਨ ਸੀ ਨਾ ਪਿੱਛੇ ਸਿੱਟ ਕੇ ਆਇਆ ਤੁਹਾਡਾ। ਕਿੱਥੇ ਸਿੱਟ ਕੇ ਆਇਆ? ਕਹਿੰਦਾ ਜੀ ਹੁਣ ਤਾਂ 5-7 ਮੀਲ ਸਿੱਟ ਕੇ ਆਇਆ, ਹੁਣ ਆਪਾਂ ਜਾ ਵੀ ਨਹੀਂ ਸਕਦੇ ਬਾਪੂ। ਜਿਹੜੀ ਚਿੰਤਾ ਸੀ ਛੱਡਤੀ। ਕਹਿੰਦਾ ਚੱਲ ਹੁਣ ਆਰਾਮ ਕਰੀਏ, ਇੱਥੇ ਹੀ ਸੌਂ ਜਾਂਦੇ ਹਾਂ। ਹੁਣ ਜਿਹੜੀ ਚਿੰਤਾ ਸੀ ਤੇ ਉਹ ਸਿੱਟ ਦਿੱਤੀ ਆ। ਕਹਿੰਦੇ ਹੁਣ ਮਨ ਤਨ ਬੁੱਧ ਅਰਪੀ ਠਾਕੁਰ ਕੋ। ਹੁਣ ਚਿੰਤਾ ਉਹਨੂੰ ਹੋਣੀ ਚਾਹੀਦੀ ਨੇ ਜਿਹਨੇ ਸਾਨੂੰ ਪੈਦਾ ਕੀਤਾ। ਮਹਾਰਾਜ ਕਹਿੰਦੇ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਮਨ ਤਨ ਬੁੱਧ ਅਰਪੀ ਠਾਕੁਰ ਕੋ ਤਬ ਹਮ ਸਹਿਜ ਸੋਏ। ਫਿਰ ਮੈਂ ਆਤਮਿਕ ਡੋਲਤਾ ਦੇ ਵਿੱਚ ਸੌਂ, ਭਾਵ ਮੈਂ ਬੇਫਿਕਰ ਹੋ ਗਿਆ। ਆਖਰ ਵਿੱਚ ਕਹਿੰਦੇ ਜੋ ਲੋ ਪੋਟ ਉਠਾਈ ਚੱਲਿਓ, ਆ ਗਿਆ ਨਾ ਪੰਕਤੀ ਉਹੀ ਆ ਗਈ। ਕਹਿੰਦੇ ਮੈਂ ਇੱਕ ਪੋਟਲੀ ਉਠਾ ਕੇ ਤੁਰਿਆ ਜਾ ਰਿਹਾ ਸੀ। ਜੋ ਲੋ ਪੋਟ ਉਠਾਈ ਚੱਲਿਓ ਤੋ ਲੋ ਡਾਣ ਭਰੇ। ਡਾਣ ਭਾਵ ਮੈਨੂੰ ਸਜ਼ਾ ਮਿਲਦੀ ਸੀ ਕਿਉਂਕਿ ਮੈਂ ਗਲਤ ਕਰ ਰਿਹਾ ਸੀ। ਜਿਹੜੀ ਪੋਟਲੀ ਚੁੱਕੀ ਹੈ ਨਾ, ਆ ਲੋਕਾਂ ਦੀ ਚਿੰਤਾ ਦੀ ਸਾਰੀਆਂ ਪੋਟਲੀਆਂ ਆਪੇ ਚੁੱਕੀ ਫਿਰਦਾ, ਬੜਾ ਫਿਕਰ ਹੈ। ਮਹਾਰਾਜ ਕਹਿੰਦੇ ਜੋ ਲੋ ਪੋਟ ਉਠਾਲੀ ਚੱਲਿਓ ਤੋ ਲੋ ਡਾਣ ਭਰੇ, ਪੋਟ ਡਾਰ ਗੁਰ ਪੂਰਾ ਮਿਲਿਆ। ਮੈਂ ਪੋਟਲੀ ਛੱਡ ਦਿੱਤੀ, ਗੁਰ ਪੂਰਾ ਮਿਲਿਆ ਤੋ ਨਾਨਕ ਨਿਰਭੈ। ਕਹਿੰਦੇ ਫਿਰ ਗੁਰੂ ਪੂਰਾ ਮਿਲ ਗਿਆ ਤੇ ਹੁਣ ਮੈਂ ਨਿਰਭੈ ਹੋ ਗਿਆ, ਮੈਨੂੰ ਹੁਣ ਡਰ ਹੀ ਕੋਈ ਨਹੀਂ ਰਹਿ ਗਿਆ। ਤੇ ਕਹਿੰਦੇ ਜਦੋਂ ਪੋਟਲੀ ਚੁੱਕੀ ਫਿਰਦਾ ਨਾ ਤੇ ਇਹ ਸਿੱਟ ਦਿੱਤੀ ਜਾਏ ਤੇ ਐਵੇਂ ਗਠਲੀ ਚੁੱਕੀ ਫਿਰਦਾ। ਮਹਾਰਾਜ ਕਹਿੰਦੇ ਗੁਣਾਂ ਦੀ ਗਠੜੀ ਬੰਨੋ, ਜਿਹੜੀ ਗੁਣਾਂ ਕੀ ਪਰ ਔਗਣਾਂ ਦੀ ਬੰਨੀ ਫਿਰਦਾ। ਤੇ ਸਤਿਗੁਰੂ ਮਹਾਰਾਜ ਅੱਜ ਕਿਰਪਾ ਕਰ ਰਹੇ ਆ। ਕਹਿੰਦੇ ਪਾਇਓ ਬਾਲ ਬੁੱਧ ਸੁਖ ਰੇ। ਕਹਿੰਦੇ ਮੈਂ ਇੱਦਾਂ ਦੀ ਬੁੱਧੀ ਪ੍ਰਾਪਤ ਕਰ ਲਈ ਜਿੱਦਾਂ ਦੀ ਬੱਚੇ ਦੀ ਹੁੰਦੀ ਹੈ, ਕੋਈ ਫਰਕ ਨਹੀਂ ਪੈਂਦਾ ਉਹਨੂੰ। ਹਰਗ ਸੋਗ ਹਾਨ ਮਿਰਤ ਦੁੱਖ ਸੁੱਖ ਚਿੱਤ ਸਮਸਰ ਗੁਰ ਮਿਲੇ। ਮੈਂ ਇੱਕੋ ਜਿਹਾ ਚਿੱਤ ਦੇ ਵਿੱਚ ਇੱਕੋ ਜਿਹਾ ਸਮਝ ਰਿਹਾ, ਭਾਵੇਂ ਦੁੱਖ ਹੋਵੇ ਸੁੱਖ ਹੋਵੇ, ਹਾਨੀ ਹੋਵੇ ਘਾਟਾ ਹੋਵੇ ਵਾਧਾ ਹੋਵੇ, ਦੁੱਖ ਹੋਵੇ ਸੁੱਖ ਹੋਵੇ। ਕਿੱਦਾਂ ਕਹਿੰਦੇ ਗੁਰ ਮਿਲੇ, ਮੈਨੂੰ ਪੂਰਾ ਗੁਰੂ ਪ੍ਰਾਪਤ ਹੋ ਗਿਆ। ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।